ਅੱਜ ਇੱਕ ਨਵੀਂ ਘਟਨਾ ਜਿਸ ਵੱਲ ਕਰਨ ਧਿਆਨ ਲੱਗਾ ਧੀਆ ਪੁੱਤਾਂ ਨੂੰ ਪੜ੍ਹਨ ਲਈ ਜਿਨ੍ਹਾਂ ਦੂਰ ਭੇਜਿਆ ਉਹਨਾਂ ਮਾਪਿਆਂ ਲਈ ਕਰਨੇ ਬਿਆਨ ਲੱਗਾ ਅੱਖੀ ਦੇਖਿਆ ਜੋ ਕੁਝ ਮੈਂ ਅੱਜ ਉਹ ਸੱਚ ਦਾ ਸਾਂਝਾ ਕਰਨ ਗਿਆਨ ਲੱਗਾ ਧੀਆ ਪੁੱਤਰ ਜੋ ਪੜ੍ਹਨ ਲਈ ਘਰਾਂ ਤੋਂ ਦੂਰ ਆਏ ਉਹਨਾਂ ਕੋਲੋਂ ਵੀ ਕਰਨ ਇੱਕ ਸਵਾਲ ਲੱਗਾ ਇੱਕ ਦੂਜੇ ਨਾਲ ਬੈਂਚ ਤੇ ਬੈਠਾ ਗੱਲਾਂ ਕਰਦਾ ਸੀ ਇੱਕ ਜੋੜਾ ਬੜੀ ਹਿੰਮਤ ਕਰਕੇ ਬੋਲ ਰਿਆਂ ਕਿਉਂਕਿ ਸੱਚ ਹੁੰਦਾ ਸਦਾ ਹੀ ਕੋੜਾ ਉਸ ਨੂੰ ਦੋਸਤੀ ਤੇ ਨਹੀਂ ਮੈਂ ਕਹਿ ਸਕਦਾ ਕਿਉਂਕਿ ਹਨੇਰੇ 'ਚ ਬੈਠੇ ਇੱਕ ਦੂਜੇ ਦੇ ਗਲ ਵਿੱਚ ਸੀ ਬਾਹਾਂ ਪਿਆਰ ਦਾ ਇਜ਼ਹਾਰ ਵੀ ਪ੍ਰਕਰਾਰ ਸੀ ਸਾਹਾਂ ਨਾਲ ਹਾਮੀ ਭਰਦੀਆਂ ਸੀ ਸਾਹਾਂ ਉਸ ਨੂੰ ਇਸ਼ਕ ਪਿਆਰ ਜਾਂ ਮੁਹੱਬਤ ਨਹੀਂ ਮੈਂ ਕਹਿੰਦਾ ਉਹ ਤੇ ਟਾਈਮ ਪਾਸ ਵਾਲੀ ਹੀ ਬਸ ਮੁਲਾਕਾਤ ਰਹਿ ਗਈ ਮਾਪਿਆਂ ਦੇ ਪਿਆਰ ਸਤਿਕਾਰ ਵਿਸ਼ਵਾਸ ਨੂੰ ਠੁਕਰਾ ਦਿੱਤਾ ਦੱਸ ਤੇ ਸਹੀ ਉਹਨਾਂ ਕੋਲੋਂ ਕਿੱਥੇ ਘਾਟ ਰਹਿ ਗਈ ਚੱਲ ਮੰਨਦੇ ਆ ਕਿ ਚੜ੍ਹਦੀ ਜਵਾਨੀ ਵਿੱਚ ਹੁੰਦਾ ਬੜਾ ਜੋਸ਼ ਹੈ ਤੂੰ ਵੀ ਤੇ ਕਰ ਸਕਦਾ ਸੀ ਕੋਈ ਹੋਸ਼ ਏ ਕਦੇ ਸੋਚ ਤੇ ਸਹੀ ਕਿ ਤੇਰੀ ਭੈਣ ਇਸ ਜਗ੍ਹਾ ਬੈਠੀ ਹੋਵੇ ਕੀ ਤੂੰ ਉਸ ਨੂੰ ਝਰ ਸਕਦਾ ਹੈ ਉਸ ਨੂੰ ਦੇ ਕਿਸੇ ਹੋਰ ਮੁੰਡੇ ਨਾਲ ਉਹਦੇ ਪਿਆਰ ਦੀ ਹਾਮੀ ਤੂੰ ਭਰ ਸਕਦਾ ਹੈ ਤੂੰ ਗੱਲ ਕਰਦਾ ਕੁੜੀ ਵਾਲਿਆਂ ਦੇ ਘਰ ਗੱਲ ਕਰਨ ਦੀ ਪਰ ਆਪਣੇ ਘਰ ਤੂੰ ਉਹਦੇ ਬਾਰੇ ਗੱਲ ਕਰ ਸਕਦਾ ਹੈ ਇਸ ਨੂੰ ਤੇ ਤੂੰ ਕਹਿ ਦਿੱਤਾ ਕਿ ਮੈਂ ਤੇਰੇ ਲਈ ਮਰ ਜਾਵਾਂਗਾ ਪਰ ਕੀ ਕਦੇ ਆਪਣੇ ਘਰ ਦੇ ਲਈ ਤੂੰ ਮਰ ਸਕਦਾ ਹੈ ਮੱਥੇ ਤੇਰੇ ਤੇ ਆਈ ਤਰੇਲੀ ਦੱਸਦੀ ਏ ਕਿ ਅੱਜ ਕੱਲ ਤੇ ਪਿਆਰ ਵਾਲੀ ਬਸ ਬਾਤ ਰਹਿ ਗਈ ਮਾਪਿਆਂ ਦੇ ਪਿਆਰ ਸਤਿਕਾਰ ਵਿਸ਼ਵਾਸ ਨੂੰ ਠੁਕਰਾ ਦਿੱਤਾ ਦੱਸ ਤੇ ਸਹੀ ਉਹਨਾਂ ਕੋਲੋਂ ਕਿੱਥੇ ਘਾਟ ਰਹਿ ਗਈ ਕਿ ਦੋਵੇਂ ਚੰਗੇ ਘਰ ਦੀ ਜਾਈ ਲੱਗਦੀ ਕਿ ਤੈਨੂੰ ਘਰਦਿਆਂ ਨੇ ਚਾਵਾਂ ਨਾਲ ਪਾਲਿਆ ਹੋਣਾ ਤੈਨੂੰ ਕੀ ਪਤਾ ਤੇਰੇ ਬਾਪ ਨੇ ਤੇਰੇ ਲਈ ਕਿੰਨਾ ਔਖਾ ਸਮਾਂ ਟਾਲਿਆ ਹੋਣਾ ਤੈਨੂੰ ਇਸ ਪੱਧਰ ਤੱਕ ਪਹੁੰਚਾਉਣ ਲਈ ਉਸਨੇ ਕਿੰਨਾ ਘਾਣ ਘਾਲਿਆ ਹੋਣਾ ਤੇਰੀ ਜ਼ਿੰਦਗੀ ਨੂੰ ਸੁਖਾਵਾਂ ਬਣਾਉਣ ਲਈ ਆਪਣੇ ਹੱਡਾਂ ਨੂੰ ਉਸਨੇ ਗਾਲਿਆ ਹੋਣਾ ਤੇਰੀ ਜਨਨੀ ਨੇ ਵੀ ਤੈਨੂੰ ਕਦੇ ਤੱਤੀ ਲੱਗਣ ਵਾ ਨਹੀਂ ਦਿੱਤੀ ਫਿਕਰ ਨਾ ਹੋਵੇ ਕੋਈ ਤੈਨੂੰ ਉਸਨੇ ਲੱਗਣ ਤਾਂ ਨਹੀਂ ਦਿੱਤੀ ਉਸ ਭਰਾ ਦੇ ਵਿਸ਼ਵਾਸ ਦਾ ਗਲਾ ਵੀ ਤੂੰ ਘਟਿਆ ਏ ਉਹਦੇ ਲਈ ਤੇ ਉਹਦਾ ਸਭ ਕੁਝ ਤੂੰ ਲੁੱਟਿਆ ਏ ਹਰ ਆਉਂਦਾ ਜਾਂਦਾ ਜਿਸ ਨੂੰ ਸਲਾਮ ਕਰਦਾ ਹੋਵੇ ਉਹਦੀ ਤੇਰੇ ਕਰਕੇ ਕੀ ਪਿੰਡ ਵਿੱਚ 68 ਰਹਿ ਗਈ ਮਾਪਿਆਂ ਦੇ ਪਿਆਰ ਸਤਿਕਾਰ ਵਿਸ਼ਵਾਸ ਨੂੰ ਠੁਕਰਾ ਦਿੱਤਾ ਦੱਸ ਤੇ ਸਹੀ ਉਹਨਾਂ ਕੋਲੋਂ ਕਿੱਥੇ ਘਾਟ ਰਹਿ ਗਈ ਕਿ ਮੰਨਿਆ ਕਿ ਜੱਗ 'ਚ ਅਜਿਹਾ ਹੋ ਜਾਂਦਾ ਜਦੋਂ ਕੋਈ ਮਨ ਨੂੰ ਮੋਹ ਜਾਂਦਾ ਕੁਝ ਹੱਦਾਂ ਸਰਹੱਦਾਂ ਬਰਕਰਾਰ ਰਹਿਣ ਤੇ ਚੰਗੀ ਗੱਲ ਐ ਮੰਨਿਆ ਦੁਨੀਆ ਵਿੱਚ ਬੰਦਾ ਖੋ ਜਾਂਦਾ ਇੱਕ ਦੂਜੇ ਦੇ ਘਰਦਿਆਂ ਨਾਲ ਗੱਲ ਤੇ ਕਰੋ ਦੂਰ ਹੋਣ ਦੇ ਡਰ ਤੋਂ ਨਾ ਤੁਸੀਂ ਡਰੋ ਪਹਿਲਾਂ ਜ਼ਿੰਦਗੀ 'ਚ ਕੁਝ ਬਣਤੇ ਜਾਓ ਫਿਰ ਇੱਕ ਦੂਜੇ ਦਾ ਹੱਥ ਤੁਸੀਂ ਫੜੋ ਕੋਹੇ ਨੂਰ ਵੀ ਤਾਂ ਮੰਨੇ ਜੇਕਰ ਤੁਸੀਂ ਆਪਣੇ ਪਿਆਰ ਲਈ ਤਰੱਕੀ ਕਰੋ ਇੱਕ ਦੂਜੇ ਨਾਲ ਦੁਨੀਆ 'ਚ ਵਿਚਰੋ ਨਾ ਤੁਸੀਂ ਆ ਝੂਠੇ ਮੂਠੇ ਵਾਅਦੇ ਕਰੋ ਫਿਰ ਨਹੀਂ ਲਿਖੇਗਾ ਇਹ ਕੋਹੇ ਨੂਰ ਕਿ ਇਹ ਤੇ ਸਿਰਫ ਗੱਲਾਂ ਕਰਨ ਵਾਲੀ ਰਾਤ ਰਹਿ ਗਈ ਮਾਪਿਆਂ ਦੇ ਪਿਆਰ ਸਤਿਕਾਰ ਵਿਸ਼ਵਾਸ ਨੂੰ ਠੁਕਰਾ ਦਿੱਤਾ ਦੱਸ ਤੇ ਸਹੀ ਉਹਨਾਂ ਕੋਲੋਂ ਕਿੱਥੇ ਘਾਟ ਰਹਿ ਗਈ ਦੱਸ ਤੇ ਸਹੀ ਉਹਨਾਂ ਕੋਲੋਂ ਕਿੱਥੇ ਘਾਟ ਰਹਿ ਗਈ so do